ਖਬਰ ਸੰਗਰੂਰ ਤੋਂ। ਸੰਗਰੂਰ ਪੁਲਿਸ ਵੱਲੋਂ ਬਦਮਾਸ਼ ਦਾ ਐਨਕਾਊਂਟਰ ਕੀਤਾ ਗਿਆ। ਜੀ ਹਾਂ, ਸੰਗਰੂਰ ਤੋਂ ਇਹ ਖਬਰ ਸਾਹਮਣੇ ਆਈ ਹੈ। ਪੁਲਿਸ ਤੇ ਬਦਮਾਸ਼ ਵਿਚਾਲੇ ਤੇ ਫਾਇਰਿੰਗ ਹੋਈ ਹੈ। ਮੁੱਠਭੇੜ ਤੋਂ ਬਾਅਦ ਪੁਲਿਸ ਨੇ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। ਇੱਥੇ ਪੁਲਿਸ ਦੀ ਜਵਾਬੀ ਕਾਰਵਾਈ ਦੌਰਾਨ ਬਦਮਾਸ਼ ਦੀ ਖੱਬੀ ਲੱਤ ਦੇ ਵਿੱਚ ਗੋਲੀ ਵੱਜੀ, ਜਿਸ ਦੇ ਵਿੱਚ ਉਹ ਜ਼ਖਮੀ ਹੋ ਗਿਆ। ਸੋ ਸੰਗਰੂਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਸੰਗਰੂਰ ਪੁਲਿਸ ਵੱਲੋਂ ਬਦਮਾਸ਼ ਦਾ ਐਨਕਾਊਂਟਰ ਕੀਤਾ ਗਿਆ। ਇਹ ਤਸਵੀਰ ਮੌਕੇ ਦੀ, ਜਿੱਥੇ ਇਹ ਐਨਕਾਊਂਟਰ ਹੋਇਆ। ਪੁਲਿਸ ਤੇ ਬਦਮਾਸ਼ ਵਿਚਾਲੇ ਇੱਥੇ ਫਾਇਰਿੰਗ ਹੋਈ ਔਰ ਜਦੋਂ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਤਾਂ ਉਸ ਵਿੱਚ ਇਹ ਬਦਮਾਸ਼ ਦੀ ਖੱਬੀ ਲੱਤ ਵਿੱਚ ਗੋਲੀ ਵੱਜੀ, ਜਿਸ ਦੇ ਵਿੱਚ ਉਹ ਜ਼ਖਮੀ ਹੋਇਆ। ਮੁੱਠਭੇੜ ਤੋਂ ਬਾਅਦ ਪੁਲਿਸ ਨੇ ਹੁਣ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਕਿਉਂਕਿ ਉਹ ਜ਼ਖਮੀ ਹੈ, ਉਸ ਦਾ ਪਹਿਲਾਂ ਇਲਾਜ ਕਰਾਇਆ ਜਾ ਰਿਹਾ ਹੈ। ਪੁਲਿਸ ਦੀ ਜਵਾਬੀ ਕਾਰਵਾਈ ਦੌਰਾਨ ਬਦਮਾਸ਼ ਦੀ ਇੱਥੇ ਖੱਬੀ ਲੱਤ ਦੇ ਵਿੱਚ ਗੋਲੀ ਵੱਜੀ ਸੀ। ਸੋ ਇਹ ਹਥਿਆਰ ਵੀ ਜਿਹੜੇ ਮੌਕੇ ਤੋਂ ਬਰਾਮਦ ਹੋਇਆ। ਸੂਲਰ ਘਰਾਟ ਨੇੜੇ ਇਹ ਐਨਕਾਊਂਟਰ ਹੋਇਆ। ਸੋ ਫਿਲਹਾਲ ਮੁਲਜ਼ਮ ਦੇ ਖਿਲਾਫ ਕਈ ਅਪਰਾਧਿਕ ਮਾਮਲੇ ਦਰਜ ਨੇ, ਜੋ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਦਿੜਬਾ ਦੇ ਪਿੰਡ ਖਨਾਲ ਖੁਰਦ ਦਾ ਇਹ ਮੁਲਜ਼ਮ ਰਹਿਣ ਵਾਲਾ ਹੈ, ਜਿਸ ਨੂੰ ਕਿ ਹੁਣ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਨਾਲ ਇੱਥੇ ਮੁੱਠਭੇੜ ਹੋਈ ਹੈ। ਦਿੜਬਾ ਦੇ ਪਿੰਡ ਖਨਾਲ ਖੁਰਦ ਦਾ ਰਹਿਣ ਵਾਲਾ ਮੁਲਜ਼ਮ, ਜਿਸ ਤੇ ਕਿ ਕਈ ਅਪਰਾਧਿਕ ਮਾਮਲੇ ਪਹਿਲਾਂ ਤੋਂ ਹੀ ਦਰਜ ਨੇ।
ਸਾਡੀ ਜਿਹੜੀ ਆ ਸੀਆਈਏ ਸੰਗਰੂਰ ਦੀ ਇੱਕ ਪੁਲਿਸ ਟੀਮ ਐਸਆਈ ਬਲਕਾਰ ਸਿੰਘ ਦੀ ਜਿਹੜੀ ਆ ਇੰਚਾਰਜ ਦੇ ਨਾਲ ਇੱਧਰੋਂ ਸੁੱਲਰ ਘਰਾਟ ਤੋਂ ਨਾਗਰਾ ਸਾਹਿਬ ਨਹਿਰ ਨਾਲ ਜੋ ਰਸਤਾ ਜਾਂਦਾ ਉੱਧਰ ਜਾ ਰਹੇ ਸੀਗੇ, ਤਾਂ ਤਕਰੀਬਨ 6, 6:15 ਦੇ ਤਕਰੀਬਨ ਇੱਕ ਮੋਟਰਸਾਈਕਲ ਵਾਲਾ ਇੱਕ ਨੌਜਵਾਨ ਨਹਿਰ ਦੇ ਕਿਨਾਰੇ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਕਦਮ ਜਿਹੜਾ ਮੋਟਰਸਾਈਕਲ ਲੈਫਟ ਸਾਈਡ 'ਤੇ ਇੱਕ ਪਹੀ ਜਾਂਦੀ ਆ ਉਧਰ ਨੂੰ ਮੋੜ ਲਿਆ, ਘਬਰਾ ਕੇ ਮੁੜ ਗਿਆ। ਜਦੋਂ ਪੁਲਿਸ ਪਾਰਟੀ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਗੱਡੀ ਪਿੱਛੇ ਲੈ ਆਈ, ਕਿਉਂਕਿ ਅੱਗੇ ਰਸਤਾ ਬੜਾ ਟਾਈਟ ਆ, ਅਤੇ ਉਹਦੇ ਵਿੱਚ ਹਿੱਟ ਕੀਤੀ। ਜਦੋਂ ਉਹ ਗਿਰਿਆ ਤਾਂ ਉਹਨੇ ਇੱਕਦਮ ਆਪਣਾ ਪਿਸਟਲ ਡੱਬ ਵਿੱਚੋਂ ਕੱਢ ਕੇ ਪੁਲਿਸ ਪਾਰਟੀ 'ਤੇ ਜਿਹੜਾ ਹਮਲਾ ਕੀਤਾ, ਜੋ ਉਹਨੇ ਦੋ ਫਾਇਰ ਕੀਤੇ, ਜੋ ਸਰਕਾਰੀ ਗੱਡੀ ਜੋ ਬਲੈਰੋ ਸਾਡੀ ਸੀ ਉਹਦੇ ਦੋ ਫਾਇਰ ਜਿਹੜੇ ਆਪਣਾ ਬੁੰਡ 'ਤੇ ਲੱਗੇ। ਪੁਲਿਸ ਨੇ ਆਪਣੀ ਬਚਾਓ ਖਾਤਰ ਜਦੋਂ ਐਸਆਈ ਬਲਕਾਰ ਸਿੰਘ ਜਿਹੜੇ ਇੰਚਾਰਜ ਸੀਗੇ ਟੀਮ ਦੇ, ਉਹਨਾਂ ਵੱਲੋਂ ਅਤੇ ਇੱਕ ਮੁਲਾਜ਼ਮ ਵੱਲੋਂ ਫਾਇਰ ਕੀਤੇ ਗਏ, ਜੋ ਕਿ ਉਹਦੀ ਇੱਕ ਖੱਬੀ ਲੱਤ ਵਿੱਚ ਜਿਹੜਾ ਫਾਇਰ ਲੱਗਿਆ ਅਤੇ ਮੋਟਰਸਾਈਕਲ ਗਿਰਿਆ ਉਹਦਾ ਜਦੋਂ, ਅਤੇ ਪੁਲਿਸ ਪਾਰਟੀ ਨੇ ਉਹਨੂੰ ਜਿਹੜਾ ਕਾਬੂ ਕੀਤਾ ਗਿਆ। ਅਤੇ ਮੌਕੇ ਤੋਂ ਇੱਕ ਕੰਟਰੀ ਮੇਡ 32 ਬੋਰ, ਇੱਕ ਬਿਨਾਂ ਨੰਬਰ ਜਿਹੜਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਅਤੇ ਕੁਛ ਰੌਂਦ ਬਰਾਮਦ ਹੋਇਆ। ਅਤੇ ਇਹਦੇ ਦੌਰਾਨ ਉਹਨੂੰ ਪੁਲਿਸ ਪਾਰਟੀ ਨੇ ਹੁਣ ਜਿਹੜਾ ਹੋਸਪਿਟਲ ਨੂੰ ਦਾਖਲ ਕਰਵਾਇਆ ਉਹਦੇ ਮੈਡੀਕਲ ਵਾਸਤੇ। ਅਤੇ ਜੋ ਦੌਰਾਨੇ ਹੁਣ ਮੁੱਢਲੀ ਤਫਤੀਸ਼ ਦਾ ਪਤਾ ਲੱਗਿਆ, ਇਹ ਗਵਿੰਦੀ ਨਾਂ ਦਾ ਨੌਜਵਾਨ ਸੀ, ਜੋ ਕਿ ਖਨਾਲ ਥਾਣਾ ਦਿੜਬਾ ਵਿੱਚ ਪੈਂਦਾ ਵਾ, ਉੱਥੇ ਦਾ ਵਸਨੀਕ ਸੀ ਇਹ। ਅਤੇ ਇਹ ਕਾਫੀ ਪੁਰਾਣਾ 2010 ਤੋਂ ਇਹਦੇ ਪਰਚੇ ਦਰਜ ਆ ਤਕਰੀਬਨ ਇਹ 'ਤੇ ਡਕੈਤੀ ਦੇ, NDPS ਦੇ, ਚੋਰੀਆਂ ਦੇ, ਪੰਜਾਬ 'ਚ, ਰਾਜਸਥਾਨ 'ਚ ਤਕਰੀਬਨ ਇੱਕ ਦਰਜਨ ਦੇ ਖਿਲਾਫ, ਇੱਕ ਦਰਜਨ ਜਿਹੜੇ ਤੇ FIR lodge ਨੇ। ਅਤੇ ਬਾਕੀ ਹੁਣ ਜਿਹੜੀ ਆ FIR ਦਰਜ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।